ਇਹ ਮੈਂ ਮਦਵਿੰਦਰ ਸਿੰਘ ਚਾਟੀਵੰਦ ਜਿਲ੍ਹਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਅੱਜ ਦਾ ਜਿਹੜਾ ਪ੍ਰੋਗਰਾਮ ਇਹ ਸਾਡਾ ਬਾਰਡਰ ਤੇ ਜਿਹੜਾ ਕੰਮ ਚੱਲ ਰਿਹਾ ਸੰਘਰਸ਼ ਉਹਦੀ ਕੜੀ ਵਜੋਂ ਉਥੋਂ ਐਲਾਨ ਕੀਤਾ ਸੀ ਕਿਉਂਕਿ ਸਾਡਾ 22 ਸਾਲ ਦਾ ਭਰਾ ਸ਼ੁਭ ਕਰਨ ਜਿਹੜਾ ਗਵਰਨਮੈਂਟ ਦੇ ਹਰਿਆਣਾ ਗਵਰਨਮੈਂਟ ਨੇ ਗੋਲੀ ਮਾਰ ਕੇ ਕਤਲ ਕੀਤਾ ਉਹਦੇ ਸੋਗ ਦੇ ਵਿੱਚ ਅੱਜ ਜਿਹੜਾ ਕਾਲੀਆਂ ਝੰਡੀਆਂ ਦੇ ਨਾਲ ਪ੍ਰਦਰਸ਼ਨ ਕਰਨਾ ਸੀ ਤੇ ਮੋਦੀ ਤੇ ਖੱਟੜ ਦਾ ਹਰਿਆਣੇ ਦੇ ਮੁੱਖ ਮੰਤਰੀ ਦਾ ਅਸੀਂ ਪੁਤਲਾ ਫੂਕ ਕੇ ਇਹ ਵਿਰੋਧ ਕਰਨਾ ਸੀ ਉਸ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਗੋਲਡਨ ਗੇਟ ਤੇ ਇਹਨਾਂ ਦਾ ਪੁਤਲਾ ਫੂਕ ਕੇ ਕਾਲੀਆਂ ਝੰਡੀਆਂ ਦੇ ਨਾਲ ਅਸੀਂ ਰੋਸ਼ ਪ੍ਰਦਰਸ਼ਨ ਕੀਤਾ ਜੀ ਦੇਖੋ ਲੋਕ ਸਭਾ ਚੋਣਾਂ ਜਿਹੜੀਆਂ ਆ ਰਹੀਆਂ ਤੇ ਬਿਲਕੁਲ ਜਿਹੜੀਆਂ ਇਸੇ ਨੂੰ ਦੇਖਦਿਆਂ ਹੋਇਆਂ ਜਿਹੜਾ ਅੰਦੋਲਨ ਵਿੱਡਿਆ ਕਿਉਂਕਿ ਭਾਜਪਾ ਸਰਕਾਰ ਨੇ ਉਸ ਟਾਈਮ ਤੇ ਜਦੋਂ 376 ਦਿਨ ਸਾਡਾ ਸਿੰਘੂ ਬਾਰਡਰ ਤੇ ਦਾ ਟਿਕਰੀ ਬਾਰਡਰ ਤੇ ਅੰਦੋਲਨ ਤੋਂ ਬਾਅਦ ਦੇ ਵਿੱਚ ਇਸ ਮੋਦੀ ਨੇ ਮਾਫੀ ਮੰਗ ਕੇ ਕਾਨੂੰਨ ਰੱਦ ਕੀਤੇ ਸੀ ਉੱਤੇ ਸਾਨੂੰ ਗਰੰਟੀ ਦਿੱਤੀ ਸੀ ਸਾਨੂੰ ਰਿਟਨ ਚ ਦਿੱਤਾ ਸੀ ਕਿ ਐਮਐਸਪੀ ਤੇ ਕਾਨੂੰਨ ਬਣਾਇਆ ਜਾਵੇਗਾ ਡਾਕਟਰ ਸੁਆਮੀਨਾਥ ਦੀ ਰਿਪੋਰਟ ਲੱਗ ਗਈ ਕਿ ਕੀਤੀ ਜਾਊਗੀ ਸ੍ਰੀ ਤੋਂ 50% ਜਿਹੜਾ ਵਾ ਉਹਦੇ ਤੇ ਉਸ ਅਮਲ ਕੀਤਾ ਜਾਊਗਾ ਲੇਕਿਨ ਇਹ ਮੁੱਕਰ ਗਿਆ ਇਸ ਕਰਕੇ ਇਹਨਾਂ ਦਾ ਚੋਣਾ ਦਾ ਜਿਹੜਾ ਟਾਈਮ ਆਇਆ ਅਸੀਂ ਜਿਹੜਾ ਐਸੇ ਕਰਕੇ ਜਿਹੜਾ ਅੰਦੋਲਨ ਅੰਦੋਲਨ ਸਰਕਾਰ ਨੂੰ ਜਿਹੜਾ ਮੰਗਵਾ ਮੰਨੀ ਜਾ ਰਹੀ ਪਹਿਲਾਂ ਵੀ ਕਿਸਾਨਾਂ ਨਾਲ ਅੰਦੋਲਨ ਕੀਤਾ ਗਿਆ ਉਹ ਦੂਜੀ ਵਾਰ ਫਿਰ ਉਹ ਅੰਦੋਲਨ ਕੀਤਾ ਜਾ ਰਿਹਾ ਅਖੀਰ ਕੀ ਕਾਰਨ ਜਿਹੜਾ ਮੰਗਾਂ ਨਹੀਂ ਮੰਨੀ ਜਾ ਰਹੀ ਦੇਖੋ ਉਹ ਇਹਦੀ ਬੇਈਮਾਨੀ ਜੀ ਜਿਹੜੀ ਮੋਦੀ ਦੀ ਸਰਕਾਰ ਆ ਇਹ ਚ ਬੇਈਮਾਨੀ ਆ ਬੇਈਮਾਨੀ ਦੇ ਤਹਿਤ ਆ ਕਿਸਾਨਾਂ ਨੂੰ ਭਰੋਸਾ ਦੇ ਕੇ ਰਿਟਨ 'ਚ ਲਿਖਤੀ ਭਰੋਸਾ ਦੇ ਕੇ ਇਹ ਮੁੱਕਰ ਚੁੱਕੇ ਆ ਇਹ ਮਰ ਚੁੱਕੇ ਜਿਹਨੂੰ ਆਂਦੇ ਆ ਇਹ ਫੇਰ ਦੁਬਾਰਾ ਹੁਣ ਅਗਲੀ ਇਲੈਕਸ਼ਨ ਦੇ ਵਿੱਚ ਦੁਬਾਰਾ ਕੁਰਸੀਆਂ ਭਾਲਦੇ ਆ ਇਸ ਕਰਕੇ ਸਾਨੂੰ ਇਹ ਖੱਜਲ ਖਰਾਬ ਕੀਤਾ ਜਾ ਰਿਹਾ ਪੂਰੇ ਦੇਸ਼ ਦੀ ਕਿਸਾਨੀ ਨੂੰ ਜਿਹੜਾ ਰੋਲਿਆ ਜਾ ਰਿਹਾ ਹੈ ਪਾਜਪਾ ਨੂੰ ਦੇਖੋ ਇਹ ਜੋ ਵੀ ਮੋਰਚਾ ਦੋ ਜਿਹੜੇ ਸਾਡੇ ਫੋਰਮ ਜਿਹੜੇ ਆ ਲੜਾਈ ਵਾਲੇ ਬਾਰਡਰਾਂ ਤੇ ਉਹਨਾਂ ਦੀ ਮੀਟਿੰਗ ਦੇ ਤਹਿਤ ਜੋ ਫੈਸਲਾ ਆਊਗਾ ਜੇ ਵੀ ਇਹਨਾਂ ਨੂੰ ਨਹੀਂ ਬਾੜਨ ਦੇ ਹੁੰਦੇ ਨਾ ਤੇ ਨਹੀਂ ਵੜਨ ਦਿੱਤਾ ਜਾਊਗਾ ਇਹਨਾਂ ਨੂੰ ਪਿੰਡਾਂ ਦੇ ਵਿੱਚ ਜੋ ਹੁਕਮ ਆਊਗਾ ਸੂਜਕਤ ਕਿਸਾਨ ਮੋਰਚਾ ਗੈਰ ਰਾਜਨੀਤਿਕਾ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਉਹਦੇ ਤਹਿਤ ਇਹ ਅਗਲਾ ਜਿਹੜਾ ਪ੍ਰੋਗਰਾਮ ਹੋਊਗਾ ਉਹਨੂੰ ਉਸੇ ਤਰ੍ਹਾਂ ਇਹਨੂੰ ਵੀ ਲਾਗੂ ਕੀਤਾ ਜਾਊਗਾ ਮੇਰਾ ਸਪਾਂਸਰਿੰਗ ਨਾ ਹੈ ਮੇਰੀ ਇੰਟਰਨੈਸ਼ਨਲ ਹਿਊਮਨ ਰਾਈਟ ਆਰਗੇਨਾਈਜੇਸ਼ਨ ਨਾਲ ਅੱਜ ਅਹੀਂ ਕਿਸਾਨਾਂ ਨਾਲ ਸਮਰਥਨ ਦਿੱਤਾ ਜਿਹੜਾ ਜਿਨ੍ਹਾਂ ਨੇ ਪਤਲਾ ਫੁਕਣ ਦੀ ਕਾਲ ਹੀ ਅੱਜ ਇਹ ਆਪਣੀ ਆਰਗੇਨਾਈਜੇਸ਼ਨ ਨੂੰ ਪੂਰਾ ਸਮਰਥਨ ਦੇ ਰਹੇ ਆਂ ਕਿਤਾ ਦੇਖ ਰਹੋ ਕਿ ਕੇਂਦਰ ਸਰਕਾਰ ਦੇ ਉੱਤੇ ਸਾਰਾ ਤਿੱਖਾ ਦਿੱਤਾ ਜਾ ਰਿਹਾ ਜੀ ਪੱਤਰ ਗੈਰ ਸੁੱਟੇ ਜਾ ਰਹੇ ਨੇ ਦੇਖੋ ਜਿਹੜਾ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਬਹੁਤ ਗਲਤ ਕੀਤਾ ਜਾ ਰਿਹਾ ਇਹ ਕਿਹੜਾ ਕਿਹਦਾ ਕੋਈ ਡੌਂਕੀ ਲਾ ਕੇ ਫੌਰੀ ਚੱਲੇ ਜਾਂ ਕੁਛ ਇਹ ਆਪਣੇ ਹੱਕਾਂ ਤੇ ਵਿਚਾਰੇ ਬੈਠੇ ਆ ਜਿਹੜਾ ਇਹਨਾਂ ਨੂੰ ਹੱਕ ਮੰਗਦਾ ਉਹਨਾਂ ਨੇ ਇਸ ਤਰ੍ਹਾਂ ਕਰਦੇ ਇਹਨਾਂ ਦਾ ਇੱਕ ਨੌਜਵਾਨ ਕਿਸਾਨ ਵੀਰ ਜਿਹੜੇ ਹੱਕਾਂ ਤੇ ਆਪਣੀ ਆਪਣੀ ਜਾਨ ਗਵਾ ਗਿਆ ਉਹਦਾ ਵੀ ਅੱਜ ਕੁਝ ਨਹੀਂ ਬਣ ਰਿਹਾ ਨਾ ਸਰਕਾਰ ਉੱਤੇ ਪੰਜਾਬ ਸਰਕਾਰ ਵੀ ਮੈਂ ਅਪੀਲ ਕਰਦਾ ਇਹਨਾਂ ਦਾ ਉਹਨਾਂ ਦੇ ਕਾਰਵਾਈ ਕਰੇ ਉਹਦੀ ਵਿਚਾਰੇ ਦੀ ਜਿਹੜੀ ਸਨਸਕਾਰ ਹੋਣ ਵਾਲਾ ਬਣੇ ਉਹਦਾ ਜੋ ਮੰਗਾ ਵਾ ਉਹਨਾਂ ਦੇ ਪਰਿਵਾਰ ਨੂੰ ਦਿੱਤੀਆਂ ਜਾਣ ਔਰ ਇਹਨਾਂ ਦੇ ਜਿਹੜੇ ਵੀ ਹੈ ਜਦੋਂ ਮੀਟਿੰਗ ਦਾ ਦੌਰ ਮੀਟਿੰਗ ਦਾ ਦੌਰ ਮੀਟਿੰਗਾਂ ਦਾ ਕੀ ਹੈ ਜਦੋਂ ਇੱਕ ਵਾਰੀ ਮੀਟਿੰਗ ਹੋ ਗਈ ਛੱਟਾ ਤੇ ਉਹੀ ਨਿਕਲਣਾ ਜਦੋਂ ਆਪਣੀ ਕੈਬਨਿਟ 'ਚ ਬਹਿ ਕੇ ਇਹਨਾਂ ਦੇ ਜਿਹੜੇ ਮੰਗਾ ਵਾ ਕਿਸਾਨਾਂ ਦੇ ਵੀਰ ਹੁੰਦੇ ਆ ਉਹ ਮੰਨੀਆਂ ਜਾਣ ਔਰ ਰੋਜ਼ ਇਹਨਾਂ ਨੂੰ ਕੋਈ ਨ ਝਾਂਸਾ ਦੇ ਕੇ ਇਹਨਾਂ ਨੂੰ ਉਠਾਇਆ ਜਾਂਦਾ ਕਿ ਅਸੀਂ ਅੱਜ ਕਰ ਰਹੇ ਹਾਂ ਅੱਜ ਕਰ ਰਹੇ ਪਰ ਇਹ ਮੋਦੀ ਲੋਕਾਂ ਦੇ ਜਾਗਰੂਕ ਹੋ ਕੇ ਕਿਸਾਨਾਂ ਦਾ ਸਮਰਥਨ ਕਰਨਾ ਚਾਹੀਦਾ ਦੇਖੋ ਜੀ ਕਿਸਾਨ ਇੱਕ ਉਹ ਕਿਸਾਨ ਸ਼ਕਸ਼ਾ ਜਿਹੜਾ ਛੋਟੇ ਜੰਮ ਦੇ ਬੱਚੇ ਤੋਂ 100 ਸਾਲ ਦੇ ਬਜ਼ੁਰਗ ਤੱਕ ਕਿਸਾਨ ਬੀਜਦਾ ਤੇ ਕਿਸਾਨ ਅਸੀਂ ਖਾਂਦੇ ਆ ਮਤਲਬ ਇਹਨਾਂ ਦੇ ਨਾਲ ਹੀ ਜੇ ਤਸ਼ੱਦਦ ਹੋਊਗਾ ਫਿਰ ਕੱਲ ਤੁਸੀਂ ਵੇਖਿਆ ਫੌਰਨ ਫੋਰਨ ਜ ਵੀ ਹੈ ਪਾਰਲੀਮੈਂਟ ਚ ਗੂੰਜਿਆ ਇਹਨਾਂ ਦਾ ਕਿਸਾਨਾਂ ਦਾ ਮੁੱਦਾ ਕਿ ਜਦੋਂ ਫੋਰਨ ਕੰਟਰੀਆਂ 'ਚ ਯੂਐਨਏ 'ਚ ਗੂੰਜਿਆ ਕਿ ਸਾਡੀ ਸਰਕਾਰ ਨੂੰ ਪਤਾ ਨਹੀਂ ਲੱਗ ਰਿਹਾ ਕਿ ਅਸੀਂ ਕੀ ਕਿਸਾਨਾਂ ਨਾਲ ਕਰ ਰਹੇ ਹਾਂ ਕਿ ਕੇਂਦਰ ਸਰਕਾਰ ਦਰੋਂ ਖੇਤੀ ਕਿਸਾਨ ਕਿਤੋਂ ਕਿਤੋਂ ਕੀਤਾ ਜਾ ਰਿਹਾ ਹੈ ਦੇਖੋ ਇਹ ਬਿਲਕੁਲ ਕੋਈ ਚਾਲ ਹੈ ਜੇ ਉਹ ਕੇਂਦਰ ਕਹਿ ਰਹੀ ਹੈ ਕਿ ਇਹ ਸਰਕਾਰਾਂ ਇਹ ਸਰਕਾਰਾਂ ਦੇ ਭਾਏ ਕਿਸਾਨ ਪਰ ਸਾਨੂੰ ਵੀ ਲੱਗ ਰਿਹਾ ਕਿਸਾਨ ਇਹਨਾਂ ਦਾ ਸਰਕਾਰਾਂ ਗਲਤ ਕਰ ਰਹੀਆਂ ਜੋ ਕਰ ਰਹੀਆਂ ਦੇ ਬਾਈ ਦੇ ਦੇਖੋ ਇੱਕ ਪਾਸੇ ਘਰ ਕਾਲ ਆਉਂਦੀ ਕਿ ਕਹੀ ਸਮਝੌਤਾ ਕਰਨ ਦੂਜੇ ਪਾਸੇ ਤੁਸੀਂ ਆਸੂ ਗਏ ਗੇ ਗੋਲੇ ਔਰ ਗੋਲੀਆਂ ਚਲਾ ਰਹੇ ਹੋ ਇਹ ਗਲਤ ਗੱਲ ਹੈ ਨਾ ਅੱਜ ਕਾਲੀ ਝੰਡੀਆਂ ਫੜ ਕੇ ਉਹਨੂੰ ਸੁੱਤੀ ਸਰਕਾਰ ਨੂੰ ਜਗਾ ਰਹੇ ਆਂ ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਕਿ ਕੁਝ ਕਿਸਾਨਾਂ ਦਾ ਕਰੋ ਉਹਨਾਂ ਦਾ ਸ਼ੌਂਕ ਨਹੀਂ ਹੈ ਕਿ ਉਹ ਬਾਰਡਰਾਂ ਤੇ ਜਾ ਕੇ ਬਹਿਣ ਆਪਣੇ ਘਰ ਛੱਡ ਕੇ ਉਹ ਆਪਣੇ ਖੁਸ਼ੀ ਖੁਸ਼ੀ ਘਰ ਆਉਣ ਇਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਮੰਨ ਲੈਣੀਆਂ ਚਾਹੀਦੀਆਂ